ਇਹ ਜੀ ਪਿਛਲੇ ਪੱਚੀ ਸਾਲਾਂ ਤੋਂ ਆਪਾਂ ਸੇਵਾ ਸਟਾਰਟ ਕੀਤੀ ਸੀ। ਪਹਿਲਾਂ ਦੋ ਤੋਂ ਢਾਈ ਕੁਇੰਟਲ ਦੀ ਇਹਦੀ ਮਾਤਰਾ ਅਸੀਂ ਕੀਤੀ ਸੀ, ਪਰ ਸੰਗਤਾਂ ਦਾ ਰੁਝਾਨ, ਸੰਗਤ ਦੀ ਡਿਮਾਂਡ ਤੇ ਹੌਲੀ ਹੌਲੀ ਕੁਇੰਟਲ ਕੁਇੰਟਲ ਵਧਾਉਂਦਿਆਂ ਵਧਾਉਂਦਿਆਂ ਕਈ ਟੰਨਾਂ 'ਚ ਪਹੁੰਚ ਗਈ। ਇਹ ਜੀ ਬਾਬੇ ਨਾਨਕ ਦਾ ਵੀਹ ਰੁਪਏ ਦਾ ਲੰਗਰ ਹੈ, ਇਹ 'ਚ ਖਰਚੇ ਵਾਲੀ ਤਾਂ ਗੱਲ ਹੀ ਕੋਈ ਨਹੀਂ। ਸੰਗਤਾਂ ਆਪ ਚੱਲ ਕੇ ਆਪ ਆਪਣੇ ਮੋਢਿਆਂ ਤੇ ਸਮਾਨ ਚੁੱਕ ਚੁੱਕ ਲਿਆਉਂਦੀਆਂ ਨੇ। ਬਾਬੇ ਨਾਨਕ ਨੇ ਕਿਹਾ ਹੀ ਆ ਵੀ ਜਿਹੜਾ ਕਿਰਤ ਕਰੂ ਉਹੀ ਗੁਰੂ ਸਿੱਖ ਬਣੂਗਾ, ਉਹਨੂੰ ਗ੍ਰਸਤੀ ਦਾ ਪਤਾ ਲੱਗੂਗਾ ਵੀ ਗ੍ਰਸਤੀ ਕੀ ਹੁੰਦੀ। ਵਿਹਲੇ ਬਹਿਣ ਵਾਲੇ ਨੂੰ ਤਾਂ ਕੁਝ ਵੀ ਨਹੀਂ ਹੁੰਦਾ ਜੀ। ਵੀ ਸਾਨੂੰ ਹਰ ਸਾਲ ਬਾਬੇ ਨਾਨਕ ਦੇ ਵਿਆਹ ਪੁਰਬ ਮਨਾਉਣ ਦੀ ਸੇਵਾ ਮੌਕਾ ਮਿਲਦਾ ਹੈ। ਕਥਾ ਸੁਣੀ ਦੀਆਂ ਨੇ, ਉਹਨਾਂ ਦੇ ਵਿੱਚ ਪਤਾ ਲੱਗਦਾ ਕਿਰਤ ਕੀ ਹੁੰਦੀ ਆ, ਦਾਨ ਕੀ ਹੁੰਦਾ ਏ, ਹਰ ਚੀਜ਼ ਦਾ ਭਾਜੀ ਉਹ ਹੁੰਦਾ, ਉਹਦਾ ਫਲ ਹੀ ਸਾਨੂੰ ਇਹ ਮਿਲਿਆ ਜੇ ਅਸੀਂ ਕਿਰਤੀ ਇਹ ਸੇਵਾ ਜਿਹੜੀ ਕਰੀਦੀ ਆ। ਦਾਸ ਸਤਨਾਮ ਸਿੰਘ, ਜੋੜਾ ਘਰ ਸੇਵਾ ਸੁਸਾਇਟੀ, ਗੁਰਦੁਆਰਾ ਕੰਧ ਸਾਹਿਬ। ਇਹ ਸਾਰੀ ਸੰਗਤ ਨੂੰ, ਸਾਰੇ ਸਮੁੱਚੀ ਸੰਸਾਰ ਨੂੰ, ਸਮੁੱਚੀ ਜਗਤ ਨੂੰ ਗੁਰੂ ਨਾਨਕ ਦੇਵ ਜੀ ਦੀ ਲੱਖ ਲੱਖ ਵਿਆਹ ਦੀ ਲੱਖ ਲੱਖ ਵਧਾਈ ਹੋਈ ਮਹਾਰਾਜ ਜੀ।
ਆ ਜਿਹੜੀ ਨਵੇਕਲੇ ਪ੍ਰਕਾਰ ਦੀ ਸੇਵਾ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ, ਤਕਰੀਬਨ ਦਸ ਦਿਨ ਹੋ ਰਹੇ ਆ ਲਗਾਤਾਰ ਇਸੇ ਤਰੀਕੇ ਦੇ ਨਾਲ ਦਿਨ ਰਾਤ ਹਲਵਾਈ ਲੱਗੇ ਹੋਏ ਨੇ, ਸੇਵਾਦਾਰ ਲੱਗੇ ਹੋਏ ਨੇ, ਇਹ ਸੇਵਾਵਾਂ ਕਿੰਨੇ ਸਾਲਾਂ ਤੋਂ ਨਿਰੰਤਰ ਜਾਰੀ ਨੇ?
ਇਹ ਜੀ ਪਿਛਲੇ ਪੱਚੀ ਸਾਲਾਂ ਤੋਂ ਆਪਾਂ ਸੇਵਾ ਸਟਾਰਟ ਕੀਤੀ ਸੀ। ਪਹਿਲਾਂ ਦੋ ਤੋਂ ਢਾਈ ਕੁਇੰਟਲ ਦੀ ਇਹਦੀ ਮਾਤਰਾ ਅਸੀਂ ਕੀਤੀ ਸੀ, ਪਰ ਸੰਗਤਾਂ ਦਾ ਰੁਝਾਨ, ਸੰਗਤ ਦੀ ਡਿਮਾਂਡ ਤੇ ਹੌਲੀ ਹੌਲੀ ਕੁਇੰਟਲ ਕੁਇੰਟਲ ਵਧਾਉਂਦਿਆਂ ਵਧਾਉਂਦਿਆਂ ਕਈ ਟੰਨਾਂ 'ਚ ਪਹੁੰਚ ਗਈ। ਟੰਨਾਂ ਤੋਂ ਬਾਅਦ ਹੁਣ ਪਿਛਲੇ ਸਾਲ ਅਸੀਂ ਦਸ ਟਨ ਭਾਜੀ ਬਣਾਈ ਸੀ, ਜਿਹੜੀ ਉਹ ਫਿਰ ਵੀ ਨਾ ਕੁਝ ਸੰਗਤ ਰਹਿ ਗਈ ਜੀ। ਸਾਨੂੰ ਮਨ ਨੂੰ ਨਿਰਾਸ਼ਾ ਹੋਈ ਵੀ ਐਡਾ ਤਕੜਾ ਲੰਗਰ ਦੇ ਵਿੱਚ ਵੀ ਬਾਅਦ 'ਚ ਵੀ ਸੰਗਤ ਰਹਿ ਜੇ। ਅਸੀਂ ਇਹ ਵੀ ਅਗਲੀ ਵਾਰੀ ਵਧਾਵਾਂਗੇ। ਐਤਕੀ ਵਧਾ ਕੇ ਅਸੀਂ ਬਾਰਾਂ ਟਨ ਕੀਤੀ ਆ, ਤੇ ਬਾਰਾਂ ਟਨ 'ਚ ਵੀ ਜੇ ਸਾਨੂੰ ਕੋਈ ਇਹਦੇ 'ਚ ਮਹਿਸੂਸ ਹੋਇਆ ਵੀ ਘੱਟ, ਤੇ ਅਗਲੇ ਸਾਲ ਹੋਰ ਵਧਾਈ ਜਾਏਗੀ।
ਤੇ ਜਿੰਨੇ ਤੁਸੀਂ ਟਨ ਦੇ ਹਿਸਾਬ ਦੇ ਨਾਲ ਭਾਜੀ ਦੀ ਗਿਣਤੀ ਦੱਸੀ ਹੈ ਤੇ ਖਰਚਾ ਬਹੁਤ ਜ਼ਿਆਦਾ ਆ ਜਾਂਦਾ ਹੋਣਾ।
ਇਹ ਜੀ ਬਾਬੇ ਨਾਨਕ ਦਾ ਵੀਹ ਰੁਪਏ ਦਾ ਲੰਗਰ ਹੈ, ਇਹ 'ਚ ਖਰਚੇ ਵਾਲੀ ਤਾਂ ਗੱਲ ਹੀ ਕੋਈ ਨਹੀਂ। ਸੰਗਤਾਂ ਆਪ ਚੱਲ ਕੇ ਆਪ ਆਪਣੇ ਮੋਢਿਆਂ ਤੇ ਸਮਾਨ ਚੁੱਕ ਚੁੱਕ ਲਿਆਉਂਦੀਆਂ ਨੇ, ਆਪਣੀਆਂ ਗੱਡੀਆਂ 'ਚ ਸਮਾਨ ਛੱਡ ਕੇ ਜਾਂਦੀਆਂ ਨੇ। ਕੋਈ ਅਸੀਂ ਉਗਰਾਹੀ ਨਹੀਂ ਕਰਦੇ, ਕੋਈ ਮਾਰਕੀਟਾਂ 'ਚ ਉਗਰਾਹੀ ਨਹੀਂ ਕਰਦੇ। ਸੰਗਤ ਆਪੇ ਸਾਡੀ ਝੋਲੀਆਂ 'ਚ ਪਾਈ ਜਾਂਦੀ ਹੈ, ਕੋਈ ਖੰਡ ਦਾ ਪੀਪਾ, ਤੇਲ ਦਾ ਪੀਪਾ, ਕੋਈ ਕੁਝ ਜੀ, ਕੋਈ ਬੋਰੀ ਖੰਡ ਦੀ, ਵੇਸਣ ਦੀ ਬੋਰੀ। ਇਹ ਸੰਗਤਾਂ ਭੇਜੀ ਜਾਂਦੀਆਂ ਵੀ ਸਾਡਾ ਦਸਵੰਧ ਵਿੱਚ ਪੈਣਾ ਚਾਹੀਦਾ।
ਜਦੋਂ ਪੱਚੀ ਸਾਲ ਪਹਿਲਾਂ ਇਹ ਸੇਵਾ ਦਾ ਨਿਵੇਕਲਾ ਕਾਰਜ ਸ਼ੁਰੂ ਕੀਤਾ ਸੀ ਤੇ ਮਨ ਦੇ ਵਿੱਚ ਇਹ ਸੋਚ ਕਿੱਦਾਂ ਆਈ, ਇਸ ਤਰ੍ਹਾਂ ਦੀਆਂ ਸੇਵਾਵਾਂ ਕਰਨੀਆਂ ਚਾਹੀਦੀਆਂ ਨੇ ਕਿ ਜਿਹੜੀਆਂ ਦੁਨੀਆ ਦੇ ਲੋਕਾਂ ਦੇ ਵਾਸਤੇ ਇੱਕ ਮਿਸਾਲ ਕਾਇਮ ਕਰ ਜਾਵੇ?
ਨਹੀਂ ਜੀ, ਅਸੀਂ ਜਦੋਂ ਆਪਣੇ ਧੀ ਪੁੱਤ ਦਾ ਵਿਆਹ ਕਰੀਦਾ ਤੇ ਉਹਦੇ ਹੱਥ ਅਸੀਂ ਹਲਵਾਈ ਭਾਲਨੇ, ਭਾਜੀ ਕੱਢਨੇ ਆ। ਇਹ ਤੇ ਜਗਤ ਗੁਰੂ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਆ, ਤੇ ਆਪਾਂ ਆਖਿਆ ਵੀ ਇਹਨਾਂ ਦਾ ਕਿਉਂ ਨਹੀਂ ਕਰਦੇ। ਫਿਰ ਆਪਾਂ ਜੋ ਸਟਾਰਟ ਕੀਤਾ, ਸਾਨੂੰ ਮਨ ਨੂੰ ਖੁਸ਼ੀ ਹੋਈ ਵਾਕਈ ਯਾਰ ਭਾਜੀ। ਫਿਰ ਭਾਜੀ ਭਾਜੀ ਜਦੋਂ ਹੁੰਦਾ ਵੀ ਤੇ ਫਿਰ ਆਪਾਂ ਡਿਮਾਂਡ ਉਹਦੀ ਵੱਧਦੀ ਤੇ ਆਪਾਂ ਵਧਾਈ ਗਏ, ਵਧਾਈ ਗਏ, ਵਧਾਈ ਗਏ। ਹੁਣ ਮਹਾਰਾਜ ਦੀ ਕਿਰਪਾ ਬਾਰਾਂ ਟਨ ਹੈ, ਹੁਣ ਅਗਲੀ ਵਾਰ ਨੂੰ ਸ਼ਾਇਦ ਅਸੀਂ ਪੰਦਰਾਂ ਟਨ ਤੇ ਤੱਕ ਪਹੁੰਚੀਏ। ਇਹ ਬਾਬੇ ਨਾਨਕ ਦੀ ਕਿਰਪਾ ਹੈ।
ਭਾਜੀ ਤੇ ਟਨ ਦੇ ਹਿਸਾਬ ਦੇ ਨਾਲ ਤਿਆਰ ਕਰਨ ਲਈ ਤੇ ਫਿਰ ਇਹਨੂੰ ਜਿਹੜੀ ਵਰਤਾਉਣ ਦੀ ਪ੍ਰਕਿਰਿਆ ਉਹ ਕਿਸ ਤਰੀਕੇ ਦੀ ਰਹਿੰਦੀ ਹੈ? ਘਰ ਘਰ ਜਾ ਕੇ ਵਰਤਾਉਣੇ ਹੋ, ਜਿਹੜੀ ਵਿਆਹ ਪੁਰਬ ਮੌਕੇ ਸੰਗਤ ਆਉਂਦੀ ਹੈ ਫਿਰ, ਜਾਂ ਉਹਨਾਂ ਨੂੰ ਕਿਵੇਂ ਭੇਂਟ ਕਰਦੇ ਹੋ?
ਅਸੀਂ ਸਭ ਤੋਂ ਪਹਿਲ ਤੇ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰੀਦੀ ਹੈ, ਇੱਥੋਂ ਖੜ ਕੇ ਥੋੜ੍ਹੀ ਅਰਦਾਸ ਕਰਨ ਤੋਂ ਬਾਅਦ ਇਹਨਾਂ 'ਚ ਮਿਕਸ ਕਰਕੇ ਉਸ ਤੋਂ ਬਾਅਦ ਅਸੀਂ ਪੈਕਿੰਗ ਚਾਲੂ ਕਰਨੇ ਆ। ਪੈਕਿੰਗ ਕਰਨ ਤੋਂ ਬਾਅਦ ਅਸੀਂ ਗੁਰਦੁਆਰਾ ਕੰਧ ਸਾਹਿਬ ਬਾਬਾ ਜੀ ਦੇ ਵਿਆਹ ਵਾਲੇ ਦਿਨ ਰਾਤ ਨੂੰ ਲੈ ਜੀਦੀ ਆ। ਅਗਲੇ ਦਿਨ ਸਵੇਰੇ ਸੰਗਤ ਤੋਂ ਹੀ ਸਟਾਰਟ ਕਰੀਦੀ ਆ। ਸਮੁੱਚੀ ਸੰਗਤ ਸੁੱਤੀ ਹੁੰਦੀ ਜਿਹੜੀ ਦਰਬਾਰ 'ਚ, ਬਾਹਰ ਕੋਲ ਸਾਰੇ ਵਿਹੜਿਆਂ 'ਚ ਸੁੱਤੀ ਹੁੰਦੀ ਸੰਗਤ, ਉਹਨਾਂ ਨੂੰ ਠਾਲ ਠਾਲ ਕੇ ਭਾਜੀ ਅਤੇ ਬਿੱਦ ਦੇਈਦੀ ਆ ਵੀ ਆਹ ਲਓ ਜੀ ਤੁਸੀਂ ਵਿਆਹ ਬਾਬਾ ਜੀ ਦਾ ਸੰਪੂਰਨ ਹੋਇਆ, ਆਹ ਭਾਜੀ ਲਓ ਤੇ ਰਵਾਨਗੀ ਪਾਓ, ਤੇ ਅਗਲੇ ਵਿਆਹ ਦਾ ਬਾਬਾ ਜੀ ਦਾ ਵਿਆਹ ਦਾ ਸੱਦਾ ਦਿੱਤਾ ਜਾਂਦਾ।
ਮਨਾਉਣੇ ਹੋ ਇੱਥੇ ਇਕੱਲਾ ਸਿੱਖ ਭਾਈਚਾਰੇ ਦੇ ਵੱਲੋਂ ਮਨਾਇਆ ਜਾਂਦਾ ਜਾਂ ਫਿਰ ਸਾਰੇ ਮਜ਼ਹਬਾਂ ਦੇ ਲੋਕ ਹੈ, ਭਾਈਚਾਰਕ ਸਾਂਝ ਦੇ ਵਿੱਚ ਪਰੋ ਕੇ ਇੱਕ ਜਗ੍ਹਾ ਦੇ ਉੱਪਰ ਸਾਰੇ ਭਾਈਚਾਰਿਆਂ ਦੇ ਲੋਕ ਮਨਾਉਂਦੇ ਆ?
ਇਹ ਜੀ ਜਗਤ ਗੁਰੂ ਸੀ, ਜਗਤ ਗੁਰੂ ਇਹ 'ਚ ਹਿੰਦੂ ਮੁਸਲਮਾਨ ਸਾਰੇ ਹੀ ਆਉਂਦੇ ਨੇ। ਜਗਤ ਗੁਰੂ ਦਾ ਉਹਨੂੰ ਜਗਤ ਗੁਰੂ ਆਂਦੇ ਨੇ। ਜੇ ਉਹਨਾਂ ਦੇ ਗੁਰੂ ਇਹ ਜਗਤ ਗੁਰੂ ਨੇ ਤਾਂ ਸਾਰੇ ਰਲ ਕੇ ਹੀ ਮਨਾਉਂਦੇ ਆ। ਹਿੰਦੂ ਤੁਸੀਂ ਜੋ ਕੰਧ ਸਾਹਿਬ ਜਾਓਗੇ ਇੱਕ ਦਿਨ ਪਹਿਲਾਂ ਰਾਤ ਨੂੰ ਸਾਰੇ ਹਿੰਦੂ ਵੀਰਾਂ ਨੇ ਲੰਗਰ ਪਕੌੜੇ ਚਾਹ ਦੇ ਲਾਏ, ਸਾਰੀ ਰਾਤ ਲਾਈ ਰੱਖਦੇ ਨੇ। ਇਹ ਮਿਸਾਲ ਇੱਕ ਬੜੀ ਵੱਡੀ ਹੈ ਸਾਡੇ ਬਟਾਲੇ ਸ਼ਹਿਰ ਦੇ ਵਿੱਚ ਵੀ ਜਿਹੜੇ ਰਲ ਮਿਲ ਕੇ ਇੱਕ ਇੱਕ ਗੁਰੂ ਨਾਨਕ ਦੇਵ ਜੀ ਦਾ ਵਿਆਹ ਸ਼ਾਦੀ ਪੁਰਬ ਮਨਾਇਆ ਜਾਂਦਾ ਹੈ।
ਦੁਨੀਆ ਦੇ ਵਿੱਚ ਪਹਿਲਾ ਇਸ ਤਰ੍ਹਾਂ ਦਾ ਵਿਆਹ ਹੈ ਜਿਹਨੂੰ ਦੁਨੀਆ ਦੇ ਸਾਰੇ ਲੋਕ ਰਲ ਕੇ ਮਨਾਉਂਦੇ ਆ।
ਹਾਂਜੀ ਹਾਂਜੀ, ਇਹ ਪਹਿਲਾ ਪਹਿਲਾ ਜੀ, ਇਹ ਪਹਿਲਾ ਹੀ ਵਿਆਹ ਇਹੋ ਜਿਹਾ ਪੁਰਬ ਆ ਜਿਹੜੀ ਸਾਰੀ ਹਰ ਹਰ ਭਾਈਚਾਰਾ, ਹਰ ਧਰਮ ਮਨਾਉਂਦਾ, ਇਹਨੂੰ ਰਲ ਕੇ ਮਨਾਉਂਦੇ ਆ ਜੀ। ਸਾਰੇ ਰਲ ਕੇ ਲੰਗਰ ਲਾਉਂਦੇ ਨੇ, ਇਕੱਲਾ ਮੈਂ ਜਾਂ ਤੂੰ ਨਹੀਂ, ਉਹ ਵਾਲਾ ਕੰਮ ਨਹੀਂ ਹੈਗਾ। ਸਾਰੇ ਸੰਗਤ ਰਲ ਕੇ ਮਨਾਉਂਦੇ ਨੇ, ਸਾਰੇ ਕਰਦੇ ਨੇ।
ਕਿੰਨੇ ਕੁ ਸੇਵਾਦਾਰ ਆ ਤੁਹਾਡੇ ਜਿਹੜੇ ਨਿਸ਼ਕਾਮ ਸੇਵਾਵਾਂ ਕਰਦੇ ਨੇ ਇੱਥੇ?
ਸਾਡੀ ਜੀ ਸਾਢੇ ਤਿੰਨ ਸੌ ਮੈਂਬਰ ਹੈ ਜੋੜਾ ਘਰ ਸੁਸਾਇਟੀ ਦਾ ਜੀ। ਉਸ ਤੋਂ ਬਾਅਦ ਸਾਰੇ ਹੀ ਮਤਲਬ ਕੋਈ ਸਰਵਿਸ ਤੇ ਆ, ਕੋਈ ਜੌਬ ਆਪਣਾ ਕਰਦਾ, ਕੋਈ ਆਪਣਾ ਵਰਕਿੰਗ ਕਰਦਾ, ਕੋਈ ਕਾਰਪੈਂਟਰ ਆ। ਜਿਹੜਾ ਹੁਣ ਪੈਕਿੰਗ ਹੋਣ ਡਈ ਆ, ਇਹ ਮੰਗਾ ਪਲੰਬਰ ਦੀ ਟੀਮ ਆ ਜੀ। ਇਹ ਤੀਹ ਪੈਂਤੀ ਬੰਦੇ ਪਲੰਬਰ ਦੀ ਟੀਮ ਆ, ਸਾਰੀ ਆਉਂਦੀ ਆ। ਇਹਨਾਂ ਨੇ ਸਾਡੇ ਕੋਲ ਹੁਣ ਸਾਢੇ ਪੰਜ ਤੋਂ ਲੈ ਕੇ ਨੌ ਵਜੇ ਤੱਕ ਸੇਵਾ ਕਰਨੀ ਆ। ਨੌ ਵਜੇ ਤੋਂ ਬਾਅਦ ਜੋਰਾ ਘਰ ਸੁਸਾਇਟੀ ਦੇ ਜਿਹੜੇ ਮੈਂਬਰ ਨੇ ਉਹ ਆਏ ਨੇ, ਉਹਨਾਂ ਪੂਰੀ ਨਾਈਟ ਸੇਵਾ ਕਰਨੀ ਆ ਪੈਕਿੰਗ ਦੀ ਜੀ। ਕੱਲ੍ਹ ਵੀ ਕਰਦੇ ਰਹੇ ਸੀ, ਅੱਜ ਵੀ ਕਰਦੇ ਆ ਜੇ, ਕੱਲ੍ਹ ਫੇਰ ਕਰਨੀ ਆ।
ਦਿਨੇ ਮਤਲਬ ਆਪਣੀ ਕਿਰਤ ਵੀ ਕਰਨੀ ਤੇ ਰਾਤ ਨੂੰ ਸੇਵਾ ਕਰਨੀ।
ਸਾਰੇ ਆਪਣੇ ਕਿਰਤੀ ਨੇ ਜੀ, ਸਾਰੇ ਮਿਹਨਤੀ ਕਿਰਤੀ ਨੇ। ਬਾਬੇ ਨਾਨਕ ਨੇ ਕਿਹਾ ਹੀ ਆ ਵੀ ਜਿਹੜਾ ਕਿਰਤ ਕਰੂ ਉਹੀ ਗੁਰੂ ਸਿੱਖ ਬਣੂਗਾ, ਉਹਨੂੰ ਗ੍ਰਸਤੀ ਦਾ ਪਤਾ ਲੱਗੂਗਾ ਵੀ ਗ੍ਰਸਤੀ ਕੀ ਹੁੰਦੀ। ਵਿਹਲੇ ਬਹਿਣ ਵਾਲੇ ਨੂੰ ਤਾਂ ਕੁਝ ਵੀ ਨਹੀਂ ਹੁੰਦਾ ਜੀ।
ਮੈਂ ਸਤਨਾਮ ਸਿੰਘ ਜੀ ਤੁਹਾਡੇ ਕੋਲੇ ਫੇਰ ਆਉਣਾ। ਇੱਧਰ ਇੱਕ ਨੌਜਵਾਨ ਹੈ ਜਿਹੜਾ ਦਿਨੇ ਜਿਨ੍ਹਾਂ ਦੇ ਵੱਲੋਂ ਕਿਰਤ ਕੀਤੀ ਜਾਂਦੀ ਹੈ ਤੇ ਰਾਤ ਨੂੰ ਸੇਵਾਵਾਂ ਵੀ ਕੀਤੀਆਂ ਜਾਂਦੀਆਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਵਰਿੰਦਰ ਸਿੰਘ ਭਾਜੀ।
ਕੀ ਕੰਮ ਕਰਦੇ ਹੋ ਤੁਸੀਂ?
ਕਾਰਪੈਂਟਰ ਦਾ ਕੰਮ ਕਰਦੇ ਬਾਈ।
ਕਿੰਨੇ ਕੁ ਜਿਹੜੇ ਤੁਹਾਡੇ ਨਾਲ ਹੋਰ ਸਾਥੀ ਨੇ ਜਾਂ ਜਿਹੜੇ ਸੇਵਾ ਭਾਵਨਾ ਲੈ ਕੇ ਸੇਵਾ ਕਰਦੇ ਇੱਥੇ?
ਬਹੁਤ ਜਾਣੇ ਬਾਈ ਜੀ, ਬਹੁਤ ਜਾਣੇ ਆਉਂਦੇ, ਸ- ਵੀਰ ਭਰਾ ਵੀ ਆ, ਸੇਵਾ ਕਰਦੇ, ਜੋੜਾ ਘਰ ਸੇਵਾ ਸੁਸਾਇਟੀ 'ਚ ਹੈਗੇ ਆ, ਬਹੁਤ ਵਧੀਆ ਸੇਵਾ ਕਰਦੇ ਆ। ਸਤਨਾਮ ਸਿੰਘ ਜੀ ਬਹੁਤ ਵਧੀਆ ਸੇਵਾ ਕਰਾਉਂਦੇ ਆ, ਅੱਗੇ ਤੋਂ ਵਧੀਆ ਕਰਨਗੇ, ਬਹੁਤ ਸਾਰਾ ਕੁਝ ਕਰਦੇ ਵਧੀਆ।
ਕਿੰਨੇ ਕੁ ਸਮੇਂ ਤੋਂ ਜੁੜੇ ਹੋਏ ਹੋ ਗੁਰੂ ਘਰ ਦੇ ਨਾਲ ਜਾਂ ਇਸ ਤਰ੍ਹਾਂ ਹਰ ਸਾਲ? ਕਿਉਂਕਿ ਜਿਹੜਾ ਵਿਆਹ ਪੁਰਬ ਆਉਂਦਾ ਹੈ ਤੇ ਵਿਆਹ ਪੁਰਬ ਦੇ ਮੌਕੇ ਲੰਗਰ ਲੱਗਦੇ ਨੇ, ਮਠਿਆਈਆਂ ਭਾਜੀਆਂ ਤਿਆਰ ਹੁੰਦੀਆਂ, ਤੇ ਤੁਸੀਂ ਗੁਰੂ ਘਰ ਦੇ ਨਾਲ ਕਿੰਨੇ ਕੁ ਸਮੇਂ ਤੋਂ ਜੁੜੇ ਹੋਏ ਹੋ?
ਅਸੀਂ ਤਾਂ ਬਚਪਨ ਤੋਂ ਹੀ ਜੁੜੇ ਹਾਂ। ਗੁਰਦੁਆਰਾ ਸਾਡੇ ਕੰਨ ਸਾਹਿਬ ਲਾਗੇ ਹੀ ਹੈ, ਘਰ ਦੇ ਲਾਗੇ ਹੀ ਹੈ, ਥੋੜ੍ਹੀ ਜਿਹੀ ਦੂਰ ਹੀ ਹੈ ਬਸ।
ਬੰਦਾ ਜਦੋਂ ਕੋਈ ਵੀ ਕੰਮ ਕਰਦਾ ਤੇ ਦਿਲ ਦੇ ਵਿੱਚ ਭਾਵਨਾ ਹੁੰਦੀ ਹੈ ਕਿ ਮੈਂ ਇਹਨਾਂ ਭਾਵਨਾਵਾਂ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਚੀਜ਼ ਕਰਨੀ ਆ ਜਾਂ ਇਹ ਕੰਮ ਕਰਨਾ ਜਾਂ ਇਹ ਸੇਵਾ ਕਰਨੀ ਆ, ਤੇ ਤੁਹਾਡੀਆਂ ਵੀ ਕੋਈ ਨਾ ਕੋਈ ਮਨ ਦੇ ਵਿੱਚ ਭਾਵਨਾਵਾਂ ਹੋਣਗੀਆਂ।
ਸੇਵਾ ਕਰਨੀ ਚਾਹੀਦੀ ਵਾਹਿਗੁਰੂ ਜੀ, ਹਰ ਥਾਂ ਕਰਨੀ ਚਾਹੀਦੀ, ਜਿੱਥੇ ਮਰਜ਼ੀ ਜਾਓ ਸੇਵਾ ਕਰੋ, ਸੇਵਾ ਦਾ ਫਲ ਮਿਲਦਾ ਏ। ਸਤਨਾਮ ਭਾਈ ਨੂੰ ਮਿਲਿਆ, ਸਾਰਿਆਂ ਨੂੰ ਮਿਲਦਾ, ਸਾਰਿਆਂ ਨੂੰ ਮਿਲੇਗਾ। ਹਾਂਜੀ।
ਤੁਸੀਂ ਤੇ ਤੁਹਾਡੇ ਸਾਥੀ ਦਿਨ ਦੇ ਵਿੱਚ ਪੂਰਾ ਦਿਨ ਹੱਡ ਤੋੜਵੀਂ ਮਿਹਨਤ ਕਰਦੇ, ਕਾਰਪੈਂਟਰ ਦਾ ਕੰਮ ਕਰਦੇ ਆ ਤੇ ਰਾਤ ਦੇ ਸਮੇਂ ਦੇ ਦਰਮਿਆਨ ਦੇਰ ਰਾਤ ਤੱਕ ਸੇਵਾਵਾਂ ਕੀਤੀਆਂ ਜਾਂਦੀਆਂ, ਫਿਰ ਆਰਾਮ ਕਿਹੜੇ ਸਮੇਂ ਕਰਦੇ ਹੋ?
ਵਾਹਿਗੁਰੂ ਜੀ, ਉਹ ਮਹਾਰਾਜ ਦੀ ਕਿਰਪਾ ਹੀ ਆ, ਜੇ ਕਰ ਅੱਜ ਆਰਾਮ ਤੇ ਕਰਨਾ ਹੀ ਮਾੜਾ ਮੋਟਾ ਕਰੀਦਾ, ਫਿਰ ਅਸੀਂ ਆਣ ਕੇ ਗੁਰਦੁਆਰੇ ਸਾਹਿਬ ਸੇਵਾ ਕਰੀਦੀ ਆ। ਹਾਂਜੀ।
ਸੰਤੁਸ਼ਟੀ ਹੈ ਮਨ ਨੂੰ ਪੂਰੀ?
ਹਾਂਜੀ ਹਾਂਜੀ, ਬਹੁਤ ਵਧੀਆ। ਹਾਂਜੀ।
ਆ ਬਿਲਕੁਲ, ਇੱਧਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ ਕਿ ਕਿਸ ਤਰੀਕੇ ਦੇ ਨਾਲ ਇੱਥੇ ਜਿਹੜੇ ਕਿਰਤੀ ਸੇਵਾਦਾਰ ਨੇ, ਕਿਰਤੀ ਨੌਜਵਾਨ ਨੇ, ਉਹ ਦਿਨ ਦੇ ਸਮੇਂ ਦੇ ਦਰਮਿਆਨ ਆਪਣੀ ਕਿਰਤ ਵਿਰਤ ਕਰਦੇ ਨੇ ਔਰ ਰਾਤ ਦੇ ਸਮੇਂ ਦੇ ਦਰਮਿਆਨ ਉਹਨਾਂ ਦੇ ਵੱਲੋਂ ਸੇਵਾਵਾਂ ਕੀਤੀਆਂ ਜਾਂਦੀਆਂ ਨੇ। ਬਿਲਕੁਲ ਇਹਨਾਂ ਦੇ ਵਿੱਚ ਕੋਈ ਵੀ ਪੇਡ ਨਹੀਂ, ਕੋਈ ਵੀ ਪੈਸੇ ਲੈ ਕੇ ਸੇਵਾ ਕਰਨ ਵਾਲਾ ਨਹੀਂ, ਸਗੋਂ ਨਿਸ਼ਕਾਮ ਸੇਵਾਦਾਰ ਸੇਵਾਵਾਂ ਕਰਦੇ ਨਜ਼ਰ ਆਉਂਦੇ ਨੇ। ਔਰ ਇਧਰਲੇ ਪਾਸੇ ਤੋਂ ਤਮਾਮ ਸਾਰਾ ਦ੍ਰਿਸ਼ ਦੇਖ ਸਕਦੇ ਹੋ ਕਿ ਇਸ ਦ੍ਰਿਸ਼ ਦੇ ਵਿੱਚ ਕਿਸ ਤਰੀਕੇ ਦੇ ਨਾਲ ਇੱਥੇ ਸੇਵਾਦਾਰ ਵੀਰਾਂ ਦੇ ਵੱਲੋਂ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ। ਭਾਈ ਸਤਨਾਮ ਸਿੰਘ ਜੀ, ਅੰਤ ਦੇ ਵਿੱਚ ਸਵਾਲ ਹੈ ਕਿ ਆਖਰ ਕਿਵੇਂ ਦੇਖਦੇ ਹੋ ਵੱਡੀ ਪੱਧਰ ਦੇ ਉੱਪਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਵਿਆਹ ਪੁਰਬ ਮਨਾਇਆ ਜਾਂਦਾ ਏ ਤੇ ਇਸੇ ਹੀ ਜਗ੍ਹਾ ਦੇ ਉੱਪਰ ਬਟਾਲਾ ਸ਼ਹਿਰ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਬਰਾਤ ਆਉਂਦੀ ਹੈ, ਉਸ ਵਕਤ ਦਾ ਮਾਹੌਲ, ਤਮਾਮ ਸਾਰੀਆਂ ਚੀਜ਼ਾਂ ਨੂੰ ਕਿਹੜੇ ਨਜ਼ਰੀਏ ਤੋਂ ਦੇਖਦੇ ਹੋ ਤੁਸੀਂ?
ਇਹ ਜੀ ਅਸੀਂ ਤੇ ਬਟਾਲੇ ਵਾਲੇ ਬਹੁਤ ਵਡਭਾਗੀ ਆ ਵੀ ਸਾਡੇ ਇੱਥੇ ਗੁਰੂ ਨਾਨਕ ਦੇਵ ਜੀ ਬਾਬਾ ਜੀ ਵਿਆਹੁਣ ਆਏ ਨੇ। ਅਸੀਂ ਬਹੁਤ ਹੀ ਵੱਡੇ ਭਗ ਵਡਭਾਗੀ ਆ ਵੀ ਸਾਨੂੰ ਹਰ ਸਾਲ ਬਾਬੇ ਨਾਨਕ ਦੇ ਵਿਆਹ ਪੁਰਬ ਮਨਾਉਣ ਦੀ ਸੇਵਾ ਮੌਕਾ ਮਿਲਦਾ ਹੈ। ਤੇ ਸਾਰਾ ਇਹ ਨਹੀਂ ਵੀ ਅਸੀਂ ਬਟਾਲੇ ਸ਼ਹਿਰ ਦੀ ਗੱਲ ਆ, ਇੱਥੋਂ ਵੀਹ ਕਿਲੋਮੀਟਰ ਐ ਨੂੰ ਚੱਲ ਜੇ ਵੀਹ ਕਿਲੋਮੀਟਰ ਆ, ਸਾਰੀ ਸੰਗਤ ਹੀ ਇੱਥੇ ਇਕੱਠੀ ਹੁੰਦੀ ਆ। ਵੀ ਇਹ ਇੱਕ ਬਹੁਤ ਹੀ ਵੱਡਾ ਮੇਲਾ, ਇਹਨੂੰ ਧਾਰਮਿਕ ਮੇਲਾ ਮਨਾਇਆ ਜਾਂਦਾ ਹੈ। ਇਹ ਮੇਲੇ ਦੀ ਕਈ ਖਾਸੀਅਤ ਹੈਗੀ ਆ। ਇੱਥੇ ਹੁੰਦਾ ਵੀ ਜਿਨ੍ਹਾਂ ਦੇ ਕੋਈ ਕਈਆਂ ਦੇ ਵਿਆਹ ਨਹੀਂ ਹੁੰਦੇ, ਉਹ ਵੀ ਇਸ ਮੇਲੇ ਦੇ ਵਿੱਚ ਸੰਗਤ ਰੂਪੀ ਆ ਕੇ ਨਗਰ ਕੀਰਤਨ ਜੋ ਚੱਲਦੇ ਨੇ ਤੇ ਉਹਨਾਂ ਦੀ ਰੀਤੀ ਰਿਵਾਜ ਦੇ ਹਿਸਾਬ ਨਾਲ ਆਂਦੇ ਵੀ ਸਾਡਾ ਵਿਆਹ ਜਿਹੜਾ ਹੋ ਜਾਂਦਾ ਵਾ। ਇਹਨਾਂ ਲੋਕਾਂ ਦਾ ਕਹਿਣਾ।
ਤੁਹਾਡਾ ਇਲਾ ਤੁਹਾਡਾ ਇਲਾਕਾ ਗੁਰਦਾਸਪੁਰ ਹੈ ਤੇ ਗੁਰਦਾਸਪੁਰੀਆਂ ਨੂੰ ਮਾਝੇ ਦਾ ਨਾਮ ਦਿੱਤਾ ਜਾਂਦਾ, ਮਾਝੇ ਦੇ ਨਾਲ ਜੁੜੇ ਹੋਏ, ਤੇ ਮਾਝੇ ਵਾਲਿਆਂ ਬਾਰੇ ਕਿਹਾ ਜਾਂਦਾ ਹੈ ਕਿ ਇਹਨਾਂ ਨੂੰ ਗੁਰੂ ਦੇ ਨਾਲ ਬਹੁਤ ਪਿਆਰ ਹੈ, ਸਿੱਖੀ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਮਗਨ ਨੇ। ਤੁਸੀਂ ਵੀ ਆਪਣੇ ਵੱਡ ਵਡੇਰਿਆਂ ਦੇ ਕੋਲੋਂ, ਕਿਉਂਕਿ ਜਿਹੜਾ ਇਲਾਕਾ ਜਿੱਥੇ ਗੁਰੂ ਸਾਹਿਬ ਦੀ ਪਾਵਨ ਚਰਨ ਛੋਹ ਧਰਤੀ ਰਿਹਾ, ਇੱਥੇ ਬਹੁਤ ਸਾਰੇ ਇਤਿਹਾਸ ਰਚੇ ਗਏ ਨੇ ਤੇ ਉੱਥੇ ਹੀ ਸਿੱਖ ਰਾਜ ਦੀਆਂ ਵੀ ਬਹੁਤ ਗਹਿਰੀਆਂ ਯਾਦਾਂ ਨੇ। ਤਮਾਮ ਸਾਰੀਆਂ ਚੀਜ਼ਾਂ ਦੇ ਬਾਬਤ ਆਪਣੇ ਵਡੇਰਿਆਂ ਦੇ ਕੋਲੋਂ ਵੀ ਉਹ ਜਿਹੜੀਆਂ ਗਥਾਵਾਂ ਸੁਣਦੇ ਰਹੇ ਹੋ ਤੁਸੀਂ?
ਹਾਂਜੀ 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 ਸਾਰਿਆਂ ਜੀ, ਭਾਈ ਸਰਬ ਸਿੰਘ ਦੀ, ਸਰਬਜੀਤ ਸਿੰਘ ਦੀ ਕਥਾ ਸੁਣੀ ਦੀਆਂ ਨੇ, ਉਹਨਾਂ ਦੇ ਵਿੱਚ ਪਤਾ ਲੱਗਦਾ ਕਿਰਤ ਕੀ ਹੁੰਦੀ ਆ, ਦਾਨ ਕੀ ਹੁੰਦਾ ਏ, ਹਰ ਚੀਜ਼ ਦਾ ਭਾਜੀ ਉਹ ਹੁੰਦਾ, ਉਹਦਾ ਫਲ ਹੀ ਸਾਨੂੰ ਇਹ ਮਿਲਿਆ ਜੇ ਅਸੀਂ ਕਿਰਤੀ ਇਹ ਸੇਵਾ ਜਿਹੜੀ ਕਰੀਦੀ ਆ। ਅਸੀਂ ਕੋਈ ਲਾਲਚ ਮੋਹ ਮਾਇਆ ਦਾ ਲਾਲਚ ਨਹੀਂ, ਸਾਡੇ ਆਪਣੇ ਕਾਰੋਬਾਰ ਨੇ, ਆਪਣੇ ਬਿਜ਼ਨਸ ਨੇ, ਅਸੀਂ ਆਪਣੀ ਕਿਰਤ ਖਾਂਦੇ ਹਾਂ। ਇਹ ਸੇਵਾ ਜਿਹੜੀ ਅਲੱਗ ਹੈ, ਜਿਹੜਾ ਸਾਨੂੰ ਅਸੀਂ ਸਵੇਰ ਦੇ ਮੌਕੇ 'ਤੇ, ਜਿਨ੍ਹਾਂ ਕੋਲ ਸਵੇਰ ਦੇ ਮੌਕੇ ਟਾਈਮ ਆ, ਜਿਸ ਤਰ੍ਹਾਂ ਮੈਂ ਆਪਣੇ ਦਾਸ ਕੋ ਸਵੇਰੇ ਢਾਈ ਵਜੇ ਤੋਂ ਲੈ ਕੇ ਸਾਢੇ ਪੰਜ ਵਜੇ ਤੱਕ ਸੇਵਾ ਦੀ ਟਾਈਮ ਹੁੰਦਾ, ਉਸ ਤੋਂ ਬਾਅਦ ਦੋ ਘੰਟੇ ਸੌਂ ਕੇ ਫਿਰ ਆਪਾਂ ਫੈਕਟਰੀ ਚਲਾਉਂਦੇ ਹਾਂ, ਕਿਰਤ ਆਪਣੀ ਕਰੀਦੀ ਆ। ਕਿਰਤ ਤੋਂ ਬਾਅਦ ਇਹ ਸੇਵਾ ਦਾ ਟਾਈਮ ਵੱਖਰਾ ਕੱਢ ਦਈਦਾ ਜੀ।
ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਨੇ ਕਿਰਤੀ ਲੋਕਾਂ ਨੂੰ ਤਿੰਨ ਚੀਜ਼ਾਂ ਦਿੱਤੀਆਂ ਸੀ: ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਅੱਜ ਬਟਾਲੇ ਦੇ ਲੋਕਾਂ ਨੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਵਿਆਹ ਪੁਰਬ ਦੇ ਮੌਕੇ ਨਵੇਕਲੇ ਤਰੀਕੇ ਦੇ ਨਾਲ ਜਿੱਥੇ ਸੇਵਾਵਾਂ ਕਰਦਿਆਂ ਹੋਇਆਂ ਦੁਨੀਆ ਦੇ ਲੋਕਾਂ ਦੇ ਵਾਸਤੇ, ਨਾਨਕ ਨਾਮ ਲੇਵਾ ਸਿੱਖ ਸੰਗਤਾਂ ਦੇ ਵਾਸਤੇ ਇੱਕ ਨਵੇਕਲੀ ਪੈੜ ਪਾਈ ਹੈ। ਇੱਥੇ ਤੁਹਾਨੂੰ ਤਮਾਮ ਸਾਰੇ ਵਰਗਾਂ ਦੇ ਲੋਕ ਮਿਲਣਗੇ ਜਿਹੜੇ ਵੱਖ-ਵੱਖ ਤਰੀਕਿਆਂ ਦੇ ਨਾਲ ਸੇਵਾਵਾਂ ਕਰਦੇ ਨਜ਼ਰ ਆਉਂਦੇ ਨੇ। ਭਵਿੱਖ ਦੇ ਵਿੱਚ ਵੀ ਕੋਸ਼ਿਸ਼ ਰਹੇਗੀ ਕਿ ਵਿਆਹ ਪੁਰਬ ਦੇ ਮੌਕੇ ਆਉਣ ਵਾਲੇ ਸ਼ਰਧਾਲੂ ਤੇ ਉਹਨਾਂ ਸੇਵਾ ਸੇ ਜਿਹੜੇ ਸੇਵਕ ਨੇ ਉਹਨਾਂ ਨੂੰ ਕੈਮਰੇ ਦੇ ਵਿੱਚ ਕੈਦ ਕਰਕੇ ਤਮਾਮ ਸਾਰੀਆਂ ਜਿਹੜੀਆਂ ਤਸਵੀਰਾਂ ਨੇ ਤੁਹਾਡੇ ਦਰਮਿਆਨ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।